Hallelujah, hallelujah, hallelujah. ਮੇਰੇ ਖੁਦਾਵੰਦ, ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਵਰ, ਅੱਜ ਦੇ ਵਚਨ ਦੇ ਲਈ। ਖੁਦਾਵੰਦ, ਅੱਜ ਦਿੱਤੇ ਸਾਹਾਂ ਦੇ ਲਈ, ਅੱਜ ਦੀ ਨਵੀਂ ਜ਼ਿੰਦਗੀ ਦੇ ਲਈ ਤੇਰਾ ਧੰਨਵਾਦ ਮੇਰੇ ਪਿਤਾ। ਅੱਜ ਦੇ ਵਚਨ ਤੇ ਆਸ਼ੀਸ਼ ਬਰਕਤ ਦੇਣੀ, ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਯਸ਼ਾਇਆ 9 ਦਾ 6। ਸਾਡੇ ਲਈ ਤਾਂ ਇੱਕ ਬਾਲਕ ਜੰਮਿਆ ਅਤੇ ਸਾਨੂੰ ਇੱਕ ਪੁੱਤਰ ਬਖਸ਼ਿਆ ਗਿਆ। ਰਾਜ ਉਹਦੇ ਮੋਢਿਆਂ ਉੱਤੇ ਹੋਵੇਗਾ ਅਤੇ ਉਹਦਾ ਨਾਮ ਇਹ ਸੱਦਿਆ ਜਾਵੇਗਾ, ਅਚਰਜ, ਸਲਾਹਕਾਰ, ਸ਼ਕਤੀਮਾਨ ਪਰਮੇਸ਼ਵਰ, ਅਨਾਦਿ ਪਿਤਾ ਅਤੇ ਸ਼ਾਂਤੀ ਦਾ ਰਾਜਕੁਮਾਰ। ਹਾਲੇਲੂਇਆ। ਮੇਰੇ ਪਿਆਰੇ ਭੈਣ ਭਰਾਵੋ, ਵਚਨ ਕੀ ਦੱਸਦਾ ਹੈ? ਪ੍ਰਭੂ ਯੀਸ਼ੂ ਕਿਸੇ ਇੱਕ ਵਰਗ, ਜਾਤੀ, ਸਮਾਜ ਲਈ ਨਹੀਂ ਆਇਆ, ਉਹ ਸਾਰੇ ਸੰਸਾਰ ਲਈ ਆਇਆ। ਪੂਰੇ ਸੰਸਾਰ ਵਿੱਚ ਪ੍ਰਭੂ ਯੀਸ਼ੂ ਦੇ ਆਉਣ ਦੀ ਖੁਸ਼ੀ ਮਨਾਈ ਜਾਂਦੀ ਹੈ। ਹਾਲੇਲੂਇਆ। ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਅਸੀਂ ਪ੍ਰਭੂ ਯੀਸ਼ੂ ਕੋਲੇ ਜਾਵਾਂਗੇ ਤਾਂ ਸਾਨੂੰ ਕੀ ਮਿਲੇਗਾ, ਜਾਂ ਫਿਰ ਬਹੁਤੇ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਮੇਰੇ ਜੀਵਨ ਵਿੱਚ ਕੋਈ ਆਸ਼ੀਸ਼ ਨਹੀਂ। ਜਦੋਂ ਪ੍ਰਭੂ ਯੀਸ਼ੂ ਦਾ ਜਨਮ ਹੋਇਆ ਸੀ ਤਾਂ ਉਹਨਾਂ ਨੂੰ ਬਹੁਤ ਸਾਰੇ ਨਾਮ ਦਿੱਤੇ ਗਏ ਸੀ। ਜਿਸ ਤਰ੍ਹਾਂ ਆਪਾਂ ਪਹਿਲਾਂ ਵਚਨ ਵਿੱਚ ਪੜ੍ਹਿਆ ਹੈ, ਉਹਦਾ ਨਾਮ ਇਹ ਸੱਦਿਆ ਜਾਵੇਗਾ। ਪਹਿਲਾ ਕਿਹੜਾ ਨਾਮ ਪੜ੍ਹਿਆ? ਅਚਰਜ। ਚਾਹੇ ਆਪਾਂ ਇਹਨੂੰ ਅਚੰਭਾ ਕਹਿ ਲਈਏ, ਅਦਭੁਤ ਕਹਿ ਲਈਏ, ਇੱਕ ਅਨੋਖਾ ਕਹਿ ਲਈਏ। ਹਾਲੇਲੂਇਆ। ਪਰਮੇਸ਼ਰ ਦਾ ਜਿਹੜਾ ਪਹਿਲਾ ਨਾਮ ਸੀ ਅਚਰਜ ਪੜ੍ਹਿਆ ਗਿਆ ਆਪਾਂ। ਪਰਮੇਸ਼ਰ ਦਾ ਜਿਹੜਾ ਪਹਿਲਾ ਨਾਮ ਸੀ, ਵਚਨ ਦੇ ਵਿੱਚ ਕੀ ਪੜ੍ਹਿਆ ਆਪਾਂ? ਅਚਰਜ। ਸੱਚਮੁੱਚ ਪ੍ਰਭੂ ਦਾ ਜਨਮ ਇੱਕ ਅਚਰਜ ਕੰਮ ਸੀ, ਸੋਚ ਸਮਝ ਤੋਂ ਪਰੇ ਸੀ। ਪ੍ਰਭੂ ਨੂੰ ਹੋਰ ਵੀ ਬਹੁਤ ਨਾਮ ਦਿੱਤੇ ਗਏ, ਸਰਵ ਸ਼ਕਤੀਮਾਨ, ਸਲਾਹਕਾਰ, ਅਨਾਦਿ ਪਿਤਾ, ਸ਼ਾਂਤੀ ਦਾ ਰਾਜਕੁਮਾਰ। ਹਾਲੇਲੂਇਆ। ਅੱਜ ਆਪਾਂ ਸਿਰਫ ਇੱਕ ਲਫ਼ਜ਼ ਤੇ ਹੀ ਮਨ ਲਗਾਵਾਂਗੇ। ਕੀ ਹੈ ਉਹ ਲਫ਼ਜ਼? ਜਦੋਂ ਪ੍ਰਭੂ ਦਾ ਜਨਮ ਹੋਇਆ, ਉਹ ਅਚਰਜ ਕੰਮ ਸੀ। ਸਭ ਤੋਂ ਅਨੋਖਾ, ਸਭ ਤੋਂ ਅਨੋਖੇ ਤਰੀਕੇ ਨਾਲ ਪਰਮੇਸ਼ਵਰ ਦਾ ਜਨਮ ਹੋਇਆ। ਪ੍ਰਭੂ ਦਾ ਪਾਲਣ ਪੋਸ਼ਣ, ਪ੍ਰਭੂ ਦਾ ਮਰਨਾ, ਫਿਰ 3 ਦਿਨ ਬਾਅਦ ਜੀ ਉੱਠਣਾ ਅਚਰਜ ਕੰਮ ਸੀ। ਪ੍ਰਭੂ ਦੇ ਕੰਮ ਅਨੋਖੇ ਸੀ, ਅਚਰਜ ਸੀ। ਹਾਲੇਲੂਇਆ। ਇਸ ਤਰ੍ਹਾਂ ਜਦੋਂ ਆਪਾਂ ਪਰਮੇਸ਼ਰ ਦੀ ਸੇਵਕਾਈ ਦੇਖਦੇ ਹਾਂ, ਜਦੋਂ ਉਹਨਾਂ ਨੇ ਆਪਣੀ ਸੇਵਕਾਈ ਸ਼ੁਰੂ ਕੀਤੀ ਤਾਂ ਉਹਨਾਂ ਬਹੁਤ ਅਚੰਭੇ ਕੰਮ ਕੀਤੇ। ਜੋ ਜਨਮ ਤੋਂ ਅੰਨ੍ਹੇ ਸੀ, ਉਹਨਾਂ ਨੂੰ ਅੱਖੀਆਂ ਦਿੱਤੀਆਂ। ਜੋ ਚੱਲ ਨਹੀਂ ਸੀ ਸਕਦੇ, ਉਹ ਚੱਲਣ ਲਾ ਦਿੱਤੇ। ਜੋ ਸੁਣ ਨਹੀਂ ਸਕਦੇ, ਉਹਨਾਂ ਨੂੰ ਸੁਣਨ ਲਾ ਦਿੱਤਾ। 4-4 ਦਿਨ ਦੇ ਮੁਰਦਿਆਂ ਨੂੰ ਪਰਮੇਸ਼ਵਰ ਨੇ ਜਿੰਦਾ ਕੀਤਾ, ਉਹਨਾਂ ਦੇ ਵਿੱਚ ਸਾਹ ਫੂਕੇ। ਹਾਲੇਲੂਇਆ। ਪਰਮੇਸ਼ਵਰ ਦੇ ਕੰਮ ਅਚਰਜ ਸੀ। ਇਸ ਤਰ੍ਹਾਂ ਜਦੋਂ ਆਪਾਂ ਮੀਕਾ ਵਿੱਚ ਪੜ੍ਹਦੇ ਹਾਂ, ਪਰਮੇਸ਼ਵਰ ਅੱਜ ਤੁਹਾਡੇ ਲਈ ਵੀ ਵਾਅਦਾ ਕਰਦਾ ਹੈ। ਜਦੋਂ ਆਪਾਂ ਮੀਕਾ ਦੇ ਵਿੱਚ ਪੜ੍ਹਾਂਗੇ, ਮੀਕਾ 7 ਦਾ 15 ਦੇ ਵਿੱਚ ਕੀ ਲਿਖਿਆ ਹੈ?
ਮਿਸਰ ਦੇਸ਼ ਤੋਂ ਤੇਰੇ ਨਿਕਲਣ ਦੇ ਸਮੇਂ ਵਾਂਗੂ ਮੈਂ ਉਹਨਾਂ ਨੂੰ ਅਚੰਭੇ ਵਿਖਾਵਾਂਗਾ। ਹਾਲੇਲੂਇਆ। ਮੇਰੇ ਭੈਣ ਭਰਾਵੋ, ਪ੍ਰਭੂ ਕੀ ਕਹਿੰਦੇ ਹਨ ਵਚਨ ਦੇ ਜ਼ਰੀਏ? ਮੈਂ ਉਹਨਾਂ ਨੂੰ ਅਚੰਭੇ ਕੰਮ ਵਿਖਾਵਾਂਗਾ, ਅਚਰਜ ਕੰਮ ਵਿਖਾਵਾਂਗਾ। ਪ੍ਰਭੂ ਕਹਿੰਦਾ ਹੈ, ਮੈਂ ਤੁਹਾਨੂੰ ਅਨੋਖੇ ਕੰਮ ਵਿਖਾਵਾਂਗਾ। ਪ੍ਰਭੂ ਅੱਜ ਤੁਹਾਡੀ ਜ਼ਿੰਦਗੀ ਵਿੱਚ ਅਚਰਜ ਕੰਮ ਕਰੇਗਾ। ਹਾਲੇਲੂਇਆ। ਜੇ ਤੁਸੀਂ ਬਹੁਤ ਲੰਮੇ ਸਮੇਂ ਤੋਂ ਪ੍ਰਾਰਥਨਾ ਕਰ ਰਹੇ ਹੋ ਪਰ ਉੱਤਰ ਨਹੀਂ ਮਿਲ ਰਿਹਾ ਸੀ ਤੁਹਾਡੀ ਪ੍ਰਾਰਥਨਾ ਦਾ, ਚਾਹੇ ਤੁਸੀਂ ਨਿਰਾਸ਼ ਸੀ, ਪਰ ਅੱਜ ਪ੍ਰਭੂ ਕੀ ਕਹਿੰਦੇ ਹਨ? ਅੱਜ ਪਰਮੇਸ਼ਰ ਦਾ ਵਾਅਦਾ ਹੈ ਤੁਹਾਡੇ ਨਾਲ ਕਿ ਉਹਨਾਂ ਨੂੰ ਅਚੰਭੇ ਕੰਮ ਦਿਖਾਵਾਂਗਾ। ਜਿਹੜਾ ਪਰਮੇਸ਼ਵਰ ਇਜ਼ਰਾਈਲੀਆਂ ਨੂੰ ਮਿਸਰ ਦੇਸ਼ ਵਿੱਚੋਂ ਕੱਢ ਲਿਆਇਆ, ਜਿਸ ਤਰ੍ਹਾਂ ਪਰਮੇਸ਼ਵਰ ਨੇ ਮਿਸਰ ਦੇਸ਼ ਵਿੱਚ ਅਚੰਭੇ ਕੰਮ ਕੀਤੇ, ਇਜ਼ਰਾਈਲੀਆਂ ਨੂੰ ਅਚਰਜ ਤਰੀਕੇ ਨਾਲ ਮਿਸਰ ਚੋਂ ਕੱਢ ਲਿਆਇਆ, ਅੱਜ ਪ੍ਰਭੂ ਤੁਹਾਡੇ ਲਈ ਵੀ ਅਚਰਜ ਕੰਮ ਕਰਨ ਜਾ ਰਿਹਾ। ਤੁਹਾਡੇ ਲਈ ਵੀ ਪਰਮੇਸ਼ਵਰ ਅਚੰਭਾ ਕਰਨ ਜਾ ਰਿਹਾ। ਤੁਹਾਡੇ ਜੀਵਨ ਵਿੱਚ ਪਰਮੇਸ਼ਵਰ ਬਹੁਤ ਅਚਰਜ ਕੰਮ ਕਰਨ ਜਾ ਰਿਹਾ ਅੱਜ। ਹਾਲੇਲੂਇਆ। ਜਦੋਂ ਇਜ਼ਰਾਈਲੀ ਲਾਲ ਸਮੁੰਦਰ ਕੋਲ ਪਹੁੰਚੇ ਸੀ ਤਾਂ ਉਹਨਾਂ ਨੂੰ ਕੋਈ ਰਸਤਾ ਨਹੀਂ ਸੀ ਦਿਖ ਰਿਹਾ। ਪਿੱਛੇ ਮਿਸਰ ਦੀ ਸਾਰੀ ਸੈਨਾ ਸੀਗੀ, ਅੱਗੇ ਰਾਹ ਦਿਖ ਨਹੀਂ ਸੀ ਰਿਹਾ, ਪਰ ਪਰਮੇਸ਼ਵਰ ਨੇ ਲਾਲ ਸਮੁੰਦਰ ਨੂੰ ਦੋ ਭਾਗ ਕਰਤਾ। ਹਾਲੇਲੂਇਆ। ਪਰਮੇਸ਼ਰ ਨੇ ਸਮੁੰਦਰ ਵਿੱਚ ਦੀ ਰਾਹ ਬਣਾ ਦਿੱਤਾ। ਪ੍ਰਭੂ ਤੁਹਾਡੇ ਲਈ ਵੀ ਅਚਰਜ ਕੰਮ ਕਰੇਗਾ। ਪ੍ਰਭੂ ਤੁਹਾਡੀ ਵੀ ਅਗਵਾਈ ਕਰੇਗਾ। ਜਦੋਂ ਜ਼ਿੰਦਗੀ ਵਿੱਚ ਦੁੱਖ, ਪਰੇਸ਼ਾਨੀਆਂ, ਮੁਸੀਬਤਾਂ, ਮੁਸ਼ਕਲਾਂ ਵੱਧ ਜਾਣ, ਜਦੋਂ ਸਾਰੇ ਰਾਹ ਬੰਦ ਹੋ ਜਾਣ, ਫਿਰ ਪ੍ਰਭੂ ਤੁਹਾਡੀ ਅਗਵਾਈ ਕਰੇਗਾ। ਪਰਮੇਸ਼ਰ ਤੁਹਾਡੇ ਲਈ ਰਾਹ ਤਿਆਰ ਕਰੇਗਾ। ਪਰਮੇਸ਼ਰ ਅਚਰਜ ਕੰਮ ਕਰੇਗਾ, ਅਚੰਭੇ ਕੰਮ ਕਰੇਗਾ ਤੁਹਾਡੇ ਲਈ ਅੱਜ। ਹਾਲੇਲੂਇਆ। ਅੱਜ ਪ੍ਰਭੂ ਦਾ ਵਾਅਦਾ ਹੈ ਤੁਹਾਡੇ ਨਾਲ ਕਿ ਮੈਂ ਤੁਹਾਡੀ ਜ਼ਿੰਦਗੀ ਵਿੱਚ ਅਚੰਭੇ ਕਰਾਂਗਾ। ਤੁਹਾਡੇ ਜੀਵਨ ਵਿੱਚ ਵੀ ਪਰਮੇਸ਼ਵਰ ਅੱਜ ਅਚਰਜ ਕੰਮ ਕਰਨ ਜਾ ਰਹੇ ਨੇ। ਹਾਲੇਲੂਇਆ। ਅੱਜ ਸੱਚੇ ਦਿਲੋਂ ਪ੍ਰਾਰਥਨਾ ਕਰੋ, ਪ੍ਰਾਰਥਨਾ ਕਰੋ ਪਰਮੇਸ਼ਵਰ ਅੱਗੇ। ਅੱਜ ਪ੍ਰਭੂ ਅੱਗੇ ਪ੍ਰਾਰਥਨਾ ਕਰੋ, ਪਰਮੇਸ਼ਰ ਮੇਰੇ ਪਿਆਰੇ ਪਿਤਾ, ਅੱਜ ਆਪਣੇ ਬੱਚਿਆਂ ਨੂੰ ਰਾਹ ਦਿਖਾ, ਅੱਜ ਆਪਣੇ ਬੱਚਿਆਂ ਦੇ ਜੀਵਨ ਵਿੱਚ ਅਚਰਜ ਕੰਮ ਕਰ ਜੋ ਤੂੰ ਸਾਡੇ ਨਾਲ ਵਾਅਦਾ ਕੀਤਾ ਹੈ। ਮੇਰੇ ਪਿਤਾ, ਅੱਜ ਮੈਂ ਪ੍ਰਾਰਥਨਾ ਕਰਦਾ, ਅੱਜ ਇੱਕ ਇੱਕ ਦੇ ਬੋਝ ਨੂੰ ਹਲਕਾ ਕਰ ਦੇ, ਦੂਰ ਕਰ ਦੇ ਇਹਨਾਂ ਦਾ ਬੋਝ ਇਹਨਾਂ ਤੋਂ। ਇਹਨਾਂ ਦੀ ਜ਼ਿੰਦਗੀ ਚੋਂ ਸਾਰੇ ਦੁੱਖ ਪਰੇਸ਼ਾਨੀਆਂ ਦੂਰ ਕਰ, ਇਹਨਾਂ ਦੀ ਜ਼ਿੰਦਗੀ ਚੋਂ ਸਾਰੀਆਂ ਮੁਸ਼ਕਲਾਂ ਦੂਰ ਕਰ। ਖੁਦਾਵੰਦ, ਅੱਜ ਮੈਂ ਪ੍ਰਾਰਥਨਾ ਕਰਦਾ ਇਹਨਾਂ ਦੀ ਜ਼ਿੰਦਗੀ 'ਚ ਅੱਜ ਅਚਰਜ ਕੰਮ ਕਰ, ਅਚੰਭੇ ਕੰਮ ਕਰ ਮੇਰੇ ਖੁਦਾਵੰਦ, ਹੋਣ ਦੇ ਮੇਰੇ ਮਹਾਨ ਪਰਮੇਸ਼ਵਰ। ਅੱਜ ਇਹਨਾਂ ਦੀ ਜ਼ਿੰਦਗੀ 'ਚ ਅਚੰਭੇ ਕੰਮ ਹੋਣ ਦੇ, ਅਚਰਜ ਕੰਮ ਹੋਣ ਦੇ ਸਭ ਦੀ ਜ਼ਿੰਦਗੀ 'ਚ ਮੇਰੇ ਖੁਦਾਵੰਦ ਮਹਾਨ ਪਰਮੇਸ਼ਵਰ। ਜਿਸ ਤਰ੍ਹਾਂ ਤੂੰ ਇਜ਼ਰਾਈਲੀਆਂ ਨੂੰ ਮਿਸਰ ਵਿੱਚੋਂ ਕੱਢ ਲਿਆਇਆ, ਖੁਦਾਵੰਦ, ਅੱਜ ਇਹਨਾਂ ਨੂੰ ਵੀ ਇਹਨਾਂ ਦੇ ਦੁੱਖਾਂ ਦੇ ਵਿੱਚੋਂ ਕੱਢ ਲਿਆ ਮੇਰੇ ਪਿਤਾ, ਇਹਨਾਂ ਦੇ ਦੁੱਖ ਪਰੇਸ਼ਾਨੀਆਂ ਦੇ ਵਿੱਚੋਂ ਕੱਢ ਲਿਆ ਮੇਰੇ ਪਿਤਾ, ਜਿਸ ਤਰ੍ਹਾਂ ਤੂੰ ਉਹਨਾਂ ਨੂੰ ਮੁਸੀਬਤਾਂ ਚੋਂ ਕੱਢ ਲਿਆ ਮੇਰੇ ਪਿਤਾ, ਅੱਜ ਆਪਣੇ ਬੱਚਿਆਂ ਨੂੰ ਵੀ ਖੁਦਾਵੰਦ ਮੁਸੀਬਤਾਂ ਦੇ ਵਿੱਚੋਂ ਬਾਹਰ ਕੱਢ। ਖੁਦਾਵੰਦ, ਅੱਜ ਜੋ ਇਹ ਸਮਾਂ ਦੇਖ ਰਹੇ ਨੇ ਮੇਰੇ ਪਿਤਾ, ਜੋ ਅੱਜ ਮੁਸ਼ਕਲ ਦੀ ਘੜੀ ਦੇਖ ਰਹੇ ਨੇ, ਪਰੇਸ਼ਾਨੀਆਂ ਦੇਖ ਰਹੇ ਨੇ ਮੇਰੇ ਪਿਤਾ, ਅੱਜ ਤੋਂ ਬਾਅਦ ਇਹ ਤੇਰੇ ਨਾਮ ਦੇ ਵਿੱਚ ਇਹ ਮੁਸ਼ਕਲ ਸਮਾਂ, ਪਰੇਸ਼ਾਨੀਆਂ, ਦੁੱਖ, ਮੁਸੀਬਤਾਂ ਨਾ ਦੇਖਣ। ਮਹਾਨ ਪਿਤਾ, ਤੂੰ ਅਚਰਜ ਕੰਮ ਕਰ ਇਹਨਾਂ ਦੀ ਜ਼ਿੰਦਗੀ 'ਚ ਅੱਜ। ਖੁਦਾ ਬਾਪ, ਦਇਆ ਕਰ ਮੇਰੇ ਮਹਾਨ ਪਰਮੇਸ਼ਵਰ। ਖੁਦਾਵੰਦ, ਇਹਨਾਂ ਦੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰ, ਸਾਰੀਆਂ ਕਮੀਆਂ ਦੂਰ ਕਰ। ਇਹਨਾਂ ਦੀ ਜ਼ਿੰਦਗੀ ਵਿੱਚ ਅੱਜ ਅਚਰਜ ਕੰਮ ਹੋਣ ਦੇ ਮੇਰੇ ਪਿਤਾ, ਹੋਣ ਦੇ ਮੇਰੇ ਮਹਾਨ ਪਰਮੇਸ਼ਰ। ਇਹਨਾਂ ਦੀਆਂ ਕਮੀਆਂ ਘਟੀਆਂ ਤੇਰੇ ਸਵਰਗੀ ਭੰਡਾਰ 'ਚੋਂ ਪੂਰੀਆਂ ਕਰ ਮੇਰੇ ਪਿਤਾ। ਤੂੰ ਦਇਆ ਕਰ ਮਹਾਨ ਪ੍ਰਭੂ ਜੀ, ਤਰਸ ਕਰ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ ਵਿੱਚ ਮੰਗਦੇ ਹਾਂ, ਆਮੀਨ। Hallelujah, hallelujah.